ਮੋਗਾ ਦੇ ਵਿੱਚ ਇੱਕ ਵੱਡਾ ਹਾਦਸਾ ਹੋ ਗਿਆ। ਦੱਸ ਦਈਏ ਕਿ ਜ਼ਖਮੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਉਹ ਤੇ ਉਸ ਦਾ ਇੱਕ ਸਾਥੀ ਅਰਸ਼ਦੀਪ ਸਿੰਘ ਪਿੰਡ ਇੱਤਲਵਾਲੀ ਦੇ ਰਹਿਣ ਵਾਲੇ ਨੇ ਅਤੇ ਉਹ ਮੋਗਾ ਦੇ ਵੱਲੋਂ ਆ ਰਹੇ ਸੀ। ਤਦੇ ਇੱਕ ਬਜ਼ੁਰਗ ਜੋੜਾ ਜੋ ਕਿ ਐਕਟਿਵਾ ਤੇ ਸਵਾਰ ਸੀ ਤੇ ਸੜਕ ਪਾਰ ਕਰਨ ਲੱਗਿਆ ਤੇ ਅਚਾਨਕ ਉਹ ਘਬਰਾ ਗਿਆ ਤੇ ਸੜਕ ਦੇ ਵਿੱਚ ਵਿਚਾਲੇ ਰੁਕ ਗਿਆ। ਇਸ ਦੌਰਾਨ ਉਹਨਾਂ ਦੀ ਮੋਟਰਸਾਈਕਲ ਐਕਟਿਵਾ ਦੇ ਨਾਲ ਟਕਰਾ ਗਈ, ਜਿਸ ਨਾਲ ਉਹਨਾਂ ਨੂੰ ਗੰਭੀਰ ਸੱਟਾਂ ਆਈਆਂ। ਇਸ ਦੌਰਾਨ ਡਾਕਟਰ ਨਵਪ੍ਰੀਤ ਕੌਰ ਨੇ ਦੱਸਿਆ ਕਿ ਘਾਇਲਾਂ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਅਤੇ ਸੱਟਾਂ ਦੇ ਕਾਰਨ ਗੰਭੀਰ ਹਾਲਤ ਨੂੰ ਦੇਖਦੇ ਹੋਏ ਦੋ ਲੋਕਾਂ ਨੂੰ ਫਰੀਦਕੋਟ ਵੀ ਰੈਫਰ ਕੀਤਾ ਗਿਆ।
ਇਹ ਅੰਕਲ ਤੇ ਇੱਕ ਮਾਤਾ ਜੀ ਸੀਗੇ, ਉਹ ਐਕਟਿਵਾ ਤੇ ਸੀ। ਦੂਜੇ ਦੋ ਮੁੰਡੇ, ਹਾਂਜੀ, ਦੂਜੇ ਦੋ ਮੁੰਡੇ ਸੀਗੇ ਮੋਟਰਸਾਈਕਲ ਤੇ। ਇਹ ਗੁਰਦੁਆਰਾ ਸਾਹਿਬ ਤੰਬੂਮਾਲ ਸਾਹਿਬ ਡਗਰੂ ਕੋਲੇ ਉੱਥੇ ਸ਼ਾਇਦ ਜਾ ਰਹੇ ਸੀ ਬਾਪੂ ਨਹੀਂ ਤੇ ਇਹ ਮੁੰਡੇ ਆ ਰਹੇ ਸੀ। ਇਹ ਆਪਸ 'ਚ ਵੱਜੇ, ਕੋਈ ਮਿਸ ਅੰਡਰਸਟੈਂਡਿੰਗ ਇਹਨਾਂ ਨੂੰ ਹੋਈ।
ਕਿੰਨੇ ਜਣੇ ਜ਼ਖਮੀ ਹੋਏ ਇਹਦੇ 'ਚ?
ਇਹ ਚਾਰ ਜਣੇ ਆ ਜੀ, ਥੋੜ੍ਹਾ ਜਿਹਾ ਅੰਕਲ ਸੀਰੀਅਸ ਆ ਥੋੜ੍ਹਾ ਜਿਹਾ।
ਤੇ ਆਪਸ ਦੇ ਵਿੱਚ ਟੱਕਰ ਹੋਈ ਹੈ?
ਹਾਂਜੀ, ਆਪਸ 'ਚ ਦੋਵੇਂ, ਇੱਕ ਐਕਟਿਵਾ ਸੀ, ਇੱਕ ਮੋਟਰਸਾਈਕਲ ਸੀ।
ਕੀ ਹੁਣ ਹਾਲਤ ਕਿੱਦਾਂ ਉਹਨਾਂ ਦੀ?
ਹਾਲਤ ਅੰਕਲ ਦੀ ਤਾਂ ਥੋੜ੍ਹੀ ਸੀਰੀਅਸ ਹੀ ਹੈ ਜੀ, ਬਾਕੀ ਦੂਜਿਆਂ ਦਾ ਪਤਾ ਲੱਗੂਗਾ, ਡਾਕਟਰ ਸਾਹਿਬ ਚੈੱਕ ਕਰਦੇ ਪਏ ਆ।
ਇਹਦੇ ਪਰ ਤੁਹਾਡੇ ਨਾਲ ਕੋਈ ਸੰਪਰਕ ਹੋ ਸਕਿਆ ਕੋਈ ਗੱਲਬਾਤ?
ਘਰ ਦੇ ਸ਼ਾਇਦ ਆਏ ਆ, ਇਹਨਾਂ ਦਾ ਮੈਂ ਸੁਣਿਆ ਦਾਰਾਪੁਰ ਪਿੰਡ ਹੀ ਆ, ਫੋਨ ਕੀਤਾ ਹੋਇਆ, ਆ ਰਹੇ ਆ।
ਘਰਦਿਆਂ ਨੂੰ ਫੋਨ ਫੋਨ ਕੀਤਾ ਹੋਇਆ ਜੀ।
ਉਹਨਾਂ ਚਿਰ ਅਸੀਂ ਇੱਥੇ ਹੀ ਰਵਾਂਗੇ।
ਪਤਾ ਲੱਗਾ ਪਤਾ ਲੱਗਿਆ ਕਿਵੇਂ ਹੋਇਆ ਇਹ ਕਿ
ਹਾਂਜੀ, ਇਹ ਤਾਂ ਹੁਣ ਜੀ ਅਸੀਂ ਤਾਂ ਪੇਸ਼ੈਂਟ ਚੱਕ ਕੇ ਭੱਜਦੇ ਆ ਉੱਥੋਂ, ਇਹ ਤਾਂ ਜਾ ਕੇ ਵੇਖਾਂਗੇ ਕੀ ਹੋਇਆ।
ਅਸ ਅਸੀਂ ਮੋਟਰਸਾਈਕਲ 'ਤੇ ਸੀ ਬਾਈ।
ਕਿੰਨੇ ਜਣੇ ਸੀ?
ਅਸੀਂ ਦੋ ਜਣੇ ਬਾਈ।
ਕਿੱਥੇ ਹੋਇਆ, ਕਿੱਥੇ ਸੀ?
ਇਹ ਵੀਰੇ ਜੋਗੇ ਵਾਲਾ ਲੰਘ ਕੇ ਆ ਵੀਰੇ।
ਤੁਸੀਂ ਕਿੱਧਰੋਂ ਆ ਰਹੇ ਸੀ?
ਅਸੀਂ ਇੱਧਰੋਂ ਹੀ ਬਾਈ, ਤਲਵੰਡੀ ਵਾਲੇ ਪਾਸਿਓਂ।
ਤੇ ਜਿਹੜੇ ਸਕੂਟਰੀ ਸਵਾਰ ਸੀ ਉਹ ਕਿੱਧਰੋਂ ਆ ਰਹੇ ਸੀ?
ਉਹ ਖੜ੍ਹੇ ਹੋਏ ਸੀ ਬਾਈ, ਉਹਨਾਂ ਨੇ ਕ੍ਰੋਸ ਕਰਨਾ ਸੀ ਐਂ ਨੂੰ।
ਤੁਸੀਂ ਉਹਨਾਂ 'ਚ ਵੱਜੇ ਕਿ ਉਹ ਤੁਹਾਡੇ 'ਚ ਵੱਜੇ?
ਉਹਨਾਂ ਨੇ ਬਾਈ ਕ੍ਰੋਸ ਜਦੋਂ ਉਹਨਾਂ ਨੇ ਉਹਨਾਂ ਨੇ ਮੋੜ ਲਿਆ ਇਹਨੂੰ ਅਤੇ ਅਸੀਂ ਰੌਲਾ ਪਾਇਆ ਵੀ ਬਾਬਾ ਵੇਖੋ।
ਹੂੰ।
ਅਤੇ ਫਿਰ ਉਹ ਜਦੋਂ ਮੰਨ ਲਾ ਵੀ ਨੇੜੇ ਆ ਗਏ ਅਤੇ ਉਹਨਾਂ ਤੋਂ ਉਹ ਜਦੋਂ ਉਹਨਾਂ ਨੇ ਅਸੀਂ ਰੌਲਾ ਪਾਇਆ ਤਾਂ ਉਹ ਨਾ ਵੀ ਉਹਨਾਂ ਤੋਂ ਉਹਨਾਂ ਨੇ ਅਗਾਂਹ ਤੋਰਿਆ ਅਤੇ ਨਾ ਹੀ ਪਿਛਾਂਹ, ਉਹ ਉੱਥੇ ਹੀ ਖੜ੍ਹ ਗਏ।
ਉਹ ਕਾਹਦੇ ਤੇ ਸੀਗੇ?
ਉਹ ਐਕਟਿਵਾ ਹੋਊਗੀ ਯਾਰ ਬਾਈ ਮੈਨੂੰ ਲੱਗਦੀ।
ਐਕਟਿਵਾ 'ਤੇ। ਉਹ ਕਿੰਨੇ ਜਣੇ ਸਵਾਰ ਸੀਗੇ?
ਦੋ ਜਣੇ ਬਾਈ।
ਤੇ ਤੁਸੀਂ ਕਿੰਨੇ ਜਣੇ ਸਵਾਰ ਸੀ?
ਦੋ ਜਣੇ ਬਾਈ।
ਮੋਟਰਸਾਈਕਲ 'ਤੇ ਸੀ ਤੁਸੀਂ?
ਹਾਂਜੀ।
ਤੁਹਾਡੇ ਸੱਟਾਂ ਕਿੱਥੇ ਕਿੱਥੇ ਵੱਜੀਆਂ?
ਮੇਰੇ ਇੱਥੇ ਬਾਈ ਇੱਕ ਗੋਡੇ 'ਤੇ ਆ ਬਾਈ।
ਤੇ ਤੁਹਾਡੇ ਨਾਲ ਦੇ ਦੇ?
ਉਹਦਾ ਤਾਂ ਬਾਈ ਆ ਬੁੱਲ ਪਾਟ ਗਿਆ।
ਤੇ ਬਜ਼ੁਰਗ ਦੇ ਕਿੱਥੇ ਕਿੱਥੇ ਸੱਟਾਂ ਵੱਜੀਆਂ?
ਬਜ਼ੁਰਗ ਦੇ ਬਾਈ ਇੱਥੇ ਜਿਹੇ ਵੱਜੀ ਇੱਕ।
ਇਸ ਵੇਲੇ ਇੱਕ ਸੌ ਅੱਠ ਐਂਬੂਲੈਂਸ ਦੇ ਥਰੂ ਸਾਡੇ ਕੋਲ ਚਾਰ ਪੇਸ਼ੈਂਟਸ ਆਏ ਸੀ ਤੇ ਉਹਨਾਂ ਚੋਂ ਜਿਹੜੇ ਦੋ ਸੀ ਉਹ ਸੀਰੀਅਸ ਸੀ, ਬਜ਼ੁਰਗ ਸੀ, ਉਹਨਾਂ ਨੂੰ ਅਸੀਂ ਇਮੀਡੀਏਟਲੀ ਰੈਫਰ ਕਰ ਦਿੱਤਾ ਹੈ ਤੇ ਦੋ ਜਿਹੜੇ ਹੈਗੇ ਉਹ ਹ- ਇਸ ਵੇਲੇ ਉਹਨਾਂ ਦੀ ਹਾਲਤ ਸਟੇਬਲ ਹੈ ਤੇ ਟ੍ਰੀਟਮੈਂਟ ਉਹਨਾਂ ਦਾ ਕੰਟੀਨਿਊ ਚੱਲ ਰਿਹਾ ਹੈ ਤੇ ਉਹਨਾਂ ਦੇ ਫੈਮਿਲੀ ਨੂੰ ਇਨਫੋਰਮ ਕਰਤਾ ਸਾਰਿਆਂ ਦੀ। ਅ, ਇਹਨਾਂ ਦਾ ਆਰ ਐਸ ਏ ਕੇਸ ਸੀਗਾ। ਦੋ ਜਣੇ ਜਿਹੜੇ ਸੀ ਸਕੂਟੀ ਤੇ ਸੀ, ਦੋ ਮੋਟਰਸਾਈਕਲ ਤੇ ਸੀ ਤੇ ਉਹਨਾਂ ਦਾ ਕੋਲੈਪਸ ਹੋ ਗਿਆ ਤੇ ਐਕਸੀਡੈਂਟ ਉਹਨਾਂ ਦਾ, ਮਤਲਬ ਕਾਫੀ ਇੰਜਰਡ ਹੋ ਗਏ ਚਾਰੇ ਜਣੇ।